ਬੂਟੇ ਵਾਲੇ ਮੇਰੇ ਧੌਲੇ ਰੋਲ ਤੇ ਈ, ਹਾਏ।
ਪਤਾ ਨਹੀਂ ਬੀਜੀ ਕੀ ਹੋਵੇਗਾ ਸਾਡੇ ਪਰਿਵਾਰ ਦਾ।
ਹਾਏ ਨੀ।
ਬੀਜੀ, ਮੰਮੀ ਸੀ ਆਉਣੀ, ਪਰ ਤੁਸੀਂ ਫਿਕਰ ਨਾ ਕਰੋ, ਮੈਂ ਰਿੰਕੂ ਨੂੰ ਸਮਝਾ ਕੇ ਦੇ ਨਸ਼ੇ ਰੂਪੀ ਬਿਮਾਰੀ ਨੂੰ ਆਪਣੇ ਗਲ ਲਾ ਕੇ ਉਹਨਾਂ ਦਾ ਵੀ ਬਿਮਾਰੀ ਨੂੰ ਕਰੂੰਗੀ। ਤੂੰ ਆਪਣਾ ਨਾਂ ਰੋਸ਼ਨ ਕਰੇਗਾ, ਸਾਡੇ ਟੱਬਰ ਦਾ ਨਾਂ। ਜਿਵੇਂ ਕਿ ਤੁਸੀਂ ਵੇਖਿਆ।
ਆਖਦੀ ਏ ਕਾਹਤੋਂ ਕੰਮ ਕਾਰ ਨਾ ਕਰੇ ਤੇਰੀ ਵਿੱਚ ਜਿੱਥੇ ਰਚੀਆਂ ਨੇ ਬਾਣੀਆਂ, ਮੋਹ ਦੀਆਂ ਪੈਣ ਘਰ ਘਰ ਚ ਕਹਾਣੀਆਂ। ਪੰਜਾਬ ਦੀ, ਪੰਜਾਂ ਪਾਣੀਆਂ ਦੀ ਖੀਰ ਗੁੜ੍ਹਤੀ, ਸਾਹਾਂ ਵਿੱਚ ਮਹਿਕ ਗੁਲਾਬ ਦੀ, ਆਖਦੇ ਪੰਜਾਬੀ ਨਹੀਂ।
ਮਾਂ ਸਕੂਲ ਚ ਦਾਖਲਾ।
ਯੋਗ ਮੁੱਖ ਮੰਤਰੀ ਪੰਜਾਬ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਹ ਸਾਰੇ ਪੰਜਾਬ ਵਿੱਚ ਹੀ ਪ੍ਰੋਗਰਾਮ ਚਲਾਏ ਗਏ ਹਨ। ਉਸੇ ਲੜੀ ਤਹਿਤ ਅੱਜ ਅੰਮ੍ਰਿਤਸਰ ਦਿਹਾਤੀ ਪੁਲੀਸ ਵੱਲੋਂ ਵੀ ਅਰੇਂਜ ਕੀਤਾ ਗਿਆ ਹੈ। ਇਹ ਨਸ਼ਿਆਂ ਵਿਰੁੱਧ ਜਾਗਰੂਕ ਪ੍ਰੋਗਰਾਮ ਆ। ਤੁਸੀਂ ਆਪ ਦੇਖ ਰਹੇ ਹੋ, ਤਕਰੀਬਨ 3000 ਤੋਂ ਉੱਪਰ ਬੱਚਾ ਵੱਖ-ਵੱਖ ਸਕੂਲਾਂ ਦਾ ਪਾਰਟਿਸਿਪੇਟ ਕੀਤਾ ਹੈ ਔਰ ਇਹਦੇ 'ਚ ਬੱਚਿਆਂ ਨੂੰ ਇਹ ਨਸ਼ਿਆਂ ਦੇ ਕੀ ਨੁਕਸਾਨ ਆ ਔਰ ਜਿਹੜਾ ਨੌਜਵਾਨ ਬੱਚਾ ਆ, ਉਹਨੂੰ ਕਿੱਦਾਂ ਨਸ਼ਿਆਂ ਦੇ ਵਿੱਚ ਉਹਨਾਂ ਘੜੀਸਿਆ ਜਾਂਦਾ ਹੈ, ਉਹ ਵੱਖ-ਵੱਖ ਨਾਟਕਾਂ ਜਿਹੜੇ ਬੱਚਿਆਂ ਵੱਲੋਂ ਹੀ ਪੇਸ਼ ਕੀਤੇ ਗਏ, ਉਹਨਾਂ ਦੇ ਰਾਹੀਂ ਅਸੀਂ ਜਾਗਰੂਕ ਕੀਤਾ।
ਅਸਰ ਆਲੇ ਦੁਆਲੇ ਦਾ, ਅਸਰ ਕੁਝ ਗਲਤ ਤੱਥਾਂ ਦਾ।
ਸਿੱਖਿਆ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ ਵੀ ਨਸ਼ਿਆਂ ਵਿਰੁੱਧ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਵਿੱਚ ਸਾਡੇ ਵੱਖ-ਵੱਖ ਸਰਕਾਰੀ ਸਕੂਲ ਔਰ ਪ੍ਰਾਈਵੇਟ ਸਕੂਲਾਂ ਦੇ ਬੱਚੇ ਆ ਔਰ ਤਕਰੀਬਨ 3000 ਬੱਚਾ ਜਿਹੜਾ ਇਸ ਵੇਲੇ ਸਾਡੇ ਕੋਲ ਇੱਥੇ ਆਇਆ ਹੋਇਆ ਹੈ।
ਇਹ ਤਾਂ ਬਸ
ਅਸੀਂ ਲਗਾਤਾਰ ਹੀ ਪਿਛਲੇ 2 ਮਹੀਨਿਆਂ ਤੋਂ ਨੁੱਕੜ ਮੀਟਿੰਗਸ ਕਰ ਰਹੇ ਹਾਂ, ਪਿੰਡਾਂ ਦੇ ਵਿੱਚ ਜਾ ਕੇ ਪੰਚਾਇਤਾਂ ਨਾਲ ਸਾਰਿਆਂ ਨਾਲ ਮੀਟਿੰਗ ਹੋ ਰਹੀ ਆ ਔਰ ਇਹ ਸਕੂਲਾਂ 'ਚ ਵੀ ਹੁਣ ਜਾਗਰੂਕ ਜਿਹੜੇ ਪ੍ਰੋਗਰਾਮ ਚੱਲਦੇ ਰਹਿਣਗੇ। ਅਸੀਂ ਇਸ ਤੋਂ ਬਾਅਦ ਛੇਤੀ ਅਜਨਾਲੇ ਏਰੀਆ 'ਚ ਵੀ ਕਰਾਂਗੇ ਜੀ, ਉੱਥੇ ਜਾ ਕੇ ਇੱਦਾਂ ਹੀ ਬੱਚਿਆਂ ਨੂੰ ਇਕੱਠਾ ਕਰਕੇ ਉੱਥੇ ਵੀ ਸਾਡਾ ਪ੍ਰੋਗਰਾਮ ਹੋਊਗਾ। ਬਿਲਕੁਲ ਜੀ, ਪਬਲਿਕ ਦੇ ਸਹਿਯੋਗ ਨਾਲ। ਦੇਖੋ, ਇਹ ਹਰ ਤਰ੍ਹਾਂ ਦੇ ਹੀ ਚੀਜ਼ ਹੁੰਦੀ ਆ, ਜਿੱਥੇ ਅਸੀਂ ਸਮਗਲਰਾਂ ਨੂੰ ਫੜਨਾ, ਨਸ਼ੇ ਫੜਨੇ ਆ, ਉਹਦੇ ਨਾਲ ਨਾਲ ਸਮਾਜ ਨੂੰ ਵੀ ਜਾਗਰੂਕ ਕਰਨਾ ਹੈ। ਸੋ ਇਹ ਜਾਗਰੂਕ ਪ੍ਰੋਗਰਾਮ ਉਸੇ ਤਹਿਤ ਦੇ ਵਿੱਚ ਹੀ ਹੈ ਜੀ।
ਤਾਂ ਗਿਆ ਨੂੰ ਸੜਕ ਤੇ ਚੱਲ ਚੁੱਕ।
ਨਹੀਂ, ਮੈਂ ਦੇਖੋ, ਜਿਹੜਾ ਇਹ ਨਸ਼ੇ ਸਾਡੇ ਸਮਾਜ ਵਿੱਚ ਹੈਗੇ ਆ, ਉਸੇ ਕਰਕੇ ਅਸੀਂ ਜਾਗਰੂਕ ਪ੍ਰੋਗਰਾਮ ਕਰ ਰਹੇ ਆ। ਤੇ ਅਸੀਂ ਮੇਰੇ ਲਈ ਇਹ ਕਹਿ ਦਈਏ ਵੀ ਵੱਧ ਗਏ ਆ ਜਾਂ ਘਟ ਗਏ ਆ, ਇਹ ਚੀਜ਼ਾਂ ਸਾਰਾ ਜਦ ਤੱਕ ਸਮਾਜ, ਹਰ ਕੋਈ ਅੰਗ ਸਮਾਜ ਦਾ, ਅਸੀਂ ਇਕੱਠੇ ਹੋ ਕੇ ਨਹੀਂ ਲੜਾਂਗੇ ਜੀ। ਅਸੀਂ ਇੱਕ ਦੂਜੇ ਤੇ ਇਹ ਨਹੀਂ ਸੁੱਟ ਸਕਦੇ ਵੀ ਇਹ ਉਹਦੀ ਗਲਤੀ ਆ, ਉਹਦੀ ਗਲਤੀ ਆ। ਜਿੱਥੇ ਕਿ ਪੰਜਾਬ ਪੁਲਿਸ ਦਾ ਇਹਨੂੰ ਖਤਮ ਕਰਨ 'ਚ ਰੋਲ ਮੇਜਰ ਰੋਲ ਆ, ਉਹ ਅਸੀਂ ਬਿਲਕੁਲ ਅਦਾ ਕਰ ਰਹੇ ਹਾਂ, ਪਰ ਜਿੱਥੇ ਵੀ ਕਮੀਆਂ ਪੇਸ਼ੀਆਂ ਹੋਈਆਂ ਹੈਗੀਆਂ, ਉਹਨਾਂ ਦੇ ਖਿਲਾਫ ਵੀ ਅਸੀਂ ਲੜ ਰਹੇ ਹਾਂ। ਸੋ ਅਸੀਂ ਸਾਰੇ ਰਲ ਜਦੋਂ ਅਸੀਂ ਅਪੀਲ ਕਰਦੇ ਹਾਂ, ਸਾਰਾ ਸਮਾਜ, ਹਰ ਹਰ ਕੋਈ ਰਲ ਮਿਲ ਕੇ ਇਹਦੇ ਖਿਲਾਫ ਲੜੂਗਾ ਤੇ ਅਸੀਂ ਜਿੱਤ ਵੀ ਪਾਵਾਂਗੇ।
ਨਹੀਂ ਨਹੀਂ, ਮੈਂ ਘਰ ਆਇਆ ਤੇ ਆਪਣਾ ਬਾਹਰ ਦਾ ਗੇਟ ਵੀ ਖੁੱਲ੍ਹਾ ਆ, ਸਾਰੇ ਕਮਰੇ ਵੀ ਖੁੱਲ੍ਹੇ ਆ, ਪਤਾ ਨਹੀਂ ਕਿੱਧਰ ਮਰ ਗਿਆ ਸਾਰਾ ਟੱਬਰ।